ਖੜੰਭੀ ਕੁਦਰਤ ਦੇ ਕਰੋਪੀ ਤੋਂ ਬਾਅਦ ਹੁਣ ਸੂਰ ਪਾਲਕਾਂ ਤੇ ਵੀ ਕੁਦਰਤ ਦੀ ਕ੍ਰੋਪੀ ਆ ਗਈ ਹੈ ਜਿਸ ਦੇ ਚਲਦਿਆਂ ਸੂਰ ਪਾਲਕਾਂ ਦੇ ਫਾਰਮ ਦੇ ਕੁਝ ਸੂਰਾਂ ਵਿੱਚ ਅਮਰੀਕਨ ਸਵਾਈਨ ਫੀਵਰ ਨਾਮ ਦੀ ਬਿਮਾਰੀ ਨੇ ਹਮਲਾ ਕਰ ਦਿੱਤਾ ਹੈ ਸੂਰ ਪਾਲਕ ਦਾ ਕਹਿਣਾ ਹੈ ਕਿ ਉਸਨੇ ਲਗਭਗ 23 ਲੱਖ ਰੁਪਏ ਲਾ ਕੇ ਇਹ ਸੂਰ ਫਾਰਮ ਤਿਆਰ ਕੀਤਾ ਸੀ ਉਸਨੇ ਦੱਸਿਆ ਕਿ ਉਸਦੇ ਸੂਰਾਂ ਨੂੰ ਪਹਿਲਾ ਬਿਮਾਰੀ 25 ਤਰੀਕ ਨੂੰ ਲੱਗੀ ਸੀ ਜਿਸ ਦਾ ਉਹਨਾਂ ਨੇ ਤੁਰੰਤ ਸਰਕਾਰੀ ਹਸਪਤਾਲਾ ਵਿੱਚ ਗੱਲਬਾਤ ਕੀਤੀ ਪਰ ਹੌਲੀ-ਹੌਲੀ ਕਰਦਿਆਂ ਉਸਦੇ 200 ਤੋਂ ਵੱਧ ਸੂਰ ਮਰ ਗਏ ਅਤੇ ਹੁਣ ਉਸ ਕੋ ਸਿਰਫ 6 ਸੂਰ ਬਚੇ ਹਨ ਜਿਨ੍ਹਾਂ ਨੂੰ ਡਿਪਾਰਟਮੈਂਟ ਦੀ ਟੀਮ ਵੱਲੋਂ ਮਾਰ ਕੇ ਜ਼ਮੀਨ ਵਿੱਚ ਦੱਬ ਦਿੱਤਾ ਗਿਆ ਸੂਰਪਾਰਕ ਨੇ ਦੱਸਿਆ ਕਿ ਉਸ ਦਾ ਲਗਭਗ 23 ਲੱਖ ਦਾ ਨੁਕਸਾਨ ਹੋਇਆ ਹੈ ਤੇ ਨਾਲ ਹੀ ਉਸ ਨੇ ਮੁਆਵਜ਼ੇ ਦੀ ਮੰਗ ਕੀਤੀ ਹੈ ਨਾਲਾ ਉਧਾ ਢਾੜੀ ਵਾਲ ਫਾਰਮ ਹੈ ਢਾੜੀ ਵਾਲ ਕਲੇਰ ਸਾਡਾ ਪਿਗ ਫਾਰਮ ਆ ਕੀ ਮਸਲਾ ਮਸਲਾ ਇਹ ਜੀ ਅਸੀਂ ਨਾ 6 ਕੁ ਮਹੀਨੇ ਪਿਗ ਫਾਰਮ ਸਟਾਰਟ ਕੀਤਾ ਸੀ ਤੇ ਫਿਰ ਅਸੀਂ ਫਾਰਮ ਸਟਾਰਟ ਪਿਗ ਹਰ ਕੇ ਨਵੇਂ ਐਨੀਮਲ ਲਿਆਉਂਦੇ ਸਾਰਾ ਮਤਲਬ ਤੇ ਫਿਰ ਅਸੀਂ ਥੋੜੇ ਜਾਨਵਰ ਪਾਏ ਫਿਰ ਸਾਡੀ ਨਾ 26 ਤਰੀਕ ਦੀ ਪ੍ਰੋਬਲਮ ਆਈ ਸਾਡੇ ਫਾਰਮ ਦੇ ਵਿੱਚ ਫਿਰ ਮੈਂ 26 ਤਰੀਕ ਨੂੰ ਇਦਾਂ ਗਿਆ ਇੱਥੇ ਡਾਕਟਰ ਰਣਜੀਤ ਕੋ ਚਲੋ ਉਹਨਾਂ ਨੇ ਵਧੀਆ ਗਾਈਡ ਕੀਤਾ ਫਿਰ ਉਹਨਾਂ ਨੇ ਮੈਨੂੰ ਕੋਈ ਹੱਲ ਨਹੀਂ ਦਾ ਦੱਸਿਆ ਵੀ ਕੀ ਪ੍ਰੋਬਲਮ ਆਂਦੇ ਸੀਹਾੜਾਂ ਦੇ ਵਿੱਚ ਬਿਜੀ ਆ ਬਹੁਤ ਜ਼ਿਆਦਾ ਚਲੋ ਬਿਜੀ ਹੋਣਗੇ ਹਨਾ ਤੇ ਫਿਰ ਮੈਂ ਗਿਆ 29 ਤਰੀਕ ਤੇ 30 ਤਰੀਕ ਨੂੰ ਮੈਂ ਗਿਆ ਵੀਰਕਾ ਪੋਲੀ ਕਲੀਨਿਕ ਤੇ ਵੀਰਕਾ ਪੋਲੀ ਕਲੀਨਿਕ ਤੇ ਗਿਆ ਮੈਂ ਉਹਨਾਂ ਨੇ ਕਿਹਾ ਵੀ ਇਹਦਾ ਕਰਾਓ ਮਤਲਬ ਸ਼ਨੀਵਾਰ ਨੂੰ ਉਹ ਬੰਦ ਹੁੰਦੀ ਆ ਡੀ ਡੀ ਐਲ ਜਲੰਧਰ ਆ ਉੱਥੇ ਸਾਰੇ ਟੈਸਟ ਹੁੰਦੇ ਆ ਤੇ ਉਹ ਆਂਦੇ ਸ਼ਨੀ ਐਤਵਾਰ ਬੰਦ ਹੁੰਦੀ ਆ ਤੇ ਸੋਮਵਾਰ ਤੁਸੀਂ ਆਇਓ ਫਿਰ ਮੈਂ ਕਿਹਾ ਫਿਰ ਮੈਂ ਵੀ ਚਲੋ ਟੈਸਟ ਕਰਾ ਕੇ ਆਪਣਾ ਜੋ ਹੁੰਦਾ ਆ ਦਾ ਕਿਡਨੀ-ਕਿਡਨੀ ਵਗੈਰਾ ਦਾ ਉਹ ਮੈਂ ਇਸ ਟੈਂਪਲ ਰੱਖ ਲਈ ਕੋਲ ਤੇ ਆ ਘਰਾਂ ਕੇ ਫ੍ਰਿਜ ਚ ਲਾਤੇ ਫਿਰ ਕਹਿੰਦੇ ਵੀ ਮਤਲਬ ਫਿਰ ਮੈਨੂੰ ਪ੍ਰਵਿੰਦਰ ਕੌਰ ਮੈਡਮ ਦਾ ਫੋਨ ਆਇਆ ਕਹਿੰਦੇ ਵੀ ਆਪਣਾ ਪੀ ਤੁਸੀਂ ਸ਼ਨੀ ਐਤਵਾਰ ਨਹੀਂ ਬੰਦ ਹੁੰਦੀ ਤੁਸੀਂ ਅੱਜ ਹੀ ਜਾਓ ਉਹ ਦਿਨ ਐਤਵਾਰ ਹੀ ਐਤਵਾਰ ਮੈਂ ਗਿਆ ਫਿਰ ਆਰ ਡੀ ਡੀ ਐਲ ਲੈ ਕੇ ਮਤਲਬ ਸੈਂਪਲ ਤੇ ਮੈਂ ਦੇ ਆਇਆ ਉਹਨਾਂ ਨੂੰ ਫੇਰਾਂ ਦੇ ਤਿੰਨ ਦਿਨ ਤੱਕ ਤਿੰਨ ਚਾਰ ਦਿਨ ਲੱਗ ਜਾਂਦੇ ਵਪਾਲ ਰਿਪੋਰਟ ਜਾਂਦੀ ਹੈ ਇਹਦੀ ਫਿਰ ਤਿੰਨ ਦਿਨ ਬਾਅਦ ਮੈਂ ਉਹਨਾਂ ਨੂੰ ਫੋਨ ਕਾਲ ਕੀਤੀ ਤੇ ਕਹਿੰਦੇ ਪੀ ਹਜੇ ਰਿਪੋਰਟ ਵਗੈਰਾ ਹਜੇ ਇੱਥੋਂ ਗਈ ਨਹੀਂ ਹੈਗੀ ਇੱਥੇ ਕੋਈ ਮਕਸਦ ਅੱਡਾ ਚੱਕਰ ਪਾਣੀ ਦਾ ਪਿਆ ਗਿਆ ਪਤਾ ਨਹੀਂ ਕਿਦਾਂ ਕੋਈ ਗੱਲ ਕੀਤੀ ਰਿਪੋਰਟ ਹਜੇ ਇੱਥੋਂ ਤੁਰੀ ਨਹੀਂ ਹੈਗੀ ਫਿਰ ਅਸੀਂ ਸਾਡੇ ਜਾਨਵਰ ਉਦੋਂ ਮਤਲਬ ਜਦੋਂ ਮੈਂ ਪੋਲੀਕਲੀਨਿਕ ਗਿਆ ਉਹ ਸਾਡੇ 30 ਜਨਵਰੀ ਮਰ ਚੁੱਕੇ ਹੀ ਫਿਰ ਸਾਡੇ 60 ਹੋ ਗਏ ਇਦਾਂ ਮਤਲਬ ਕਰਦਿਆਂ ਕਰਦਿਆਂ 203 ਜਨਵਰ ਮਰ ਗਏ ਸਾਡੇ ਮਤਲਬ ਇਥੇ ਲਗਭਗ ਕੋਈ ਗਿਣੇ ਨਹੀਂ ਜਾਂਦੇ ਫਾਰਮ ਦੇ ਵਿੱਚ ਤੇ 8 ਜਨਵਰ ਮਰ ਗਏ ਫਿਰ ਅੱਜ 10 ਤਰੀਕ ਨੂੰ ਇਹ ਸਾਰੀ ਟੀਮ ਆਈ ਸਾਡੇ ਕੋਲ ਉਹ ਤੋਂ ਸਾਡੇ ਕੋਲ 6 ਜਨਵਰ ਰਹਿ ਗਏ ਮੈਂ ਫੇਰ ਵੀ ਫੋਨ ਕਰਦਾ ਰਿਹਾ ਵੀ ਮੇਰੇ ਜਨਵਰ 8 ਇੰਨੇ ਰਹਿ ਗਏ ਇੰਨੇ ਰਹਿ ਗਏ ਇੰਨੇ ਰਹਿ ਗਏ ਤੇ ਮੇਰਾ ਹੱਲ ਕੀਤਾ ਜਾਵੇ ਕੋਈ ਅੱਜ 6 ਰਹਿ ਗਏ ਤੇ ਅੱਜ ਸਾਰੇ 6 7 ਰਹਿ ਗਏ ਤੇ ਅੱਜ ਸਾਰੀ ਟੀਮ ਆ ਗਈ ਕਿਲ ਕਰਨ ਲਈ ਫਿਰ ਅਸੀਂ ਜੀ ਆਡਾ ਨੁਕਸਾਨ ਇੰਨਾ ਵੱਡਾ ਹੋ ਗਿਆ 23 24 ਲੱਖ ਰੁਪਏ ਦਾ ਸਾਡਾ ਨੁਕਸਾਨ ਹੋ ਗਿਆ ਅਸੀਂ 6 ਕਿਲ ਕਰਾਈਏ ਸਾਡਾ ਪ੍ਰਾਣਾ ਮੁਆਵਜਾ ਕੋਈ ਦਿੱਤਾ ਜਾਵੇ ਅਸੀਂ ਕਿੱਥੇ ਮਤਲਬ ਇੰਨੀ ਮਿਹਨਤ ਕੀਤੀ ਆ ਸਾਰਾ ਕੁਝ ਕੀਤਾ ਆ ਸਾਡੇ ਕਿਸੇ ਡਾਕਟਰ ਨੇ ਕਿਸੇ ਨੇ ਕੋਲ ਸਾਰੇ ਟੀਮ ਆ ਗਈ ਸਾਰੇ ਮਤਲਬ ਜਿੰਨੇ ਡਾਕਟਰ ਏਰੀਆ ਦੇ ਸਾਰੇ ਆ ਗਏ ਪੁਲਿਸ ਆਈ ਵੀ ਕਿਲ ਕਰਨੇ ਕਿੱਲ ਨਹੀਂ ਕਰਨ ਦੇਤੇ ਕਿਲ ਕਿਦਾਂ ਕਰਨ ਦਈਏ 22 ਲੱਖ ਰੁਪਏ ਨੁਕਸਾਨ ਆ ਤੇ ਕਿਦਾਂ ਬੰਦਾ ਇਹ 6000 ਰੁਪਏ ਦਾ ਇੱਕ 3000 ਰੁਪਏ ਦਾ ਪਿਗਲਟ ਆਪਾਂ ਕਿਦਾਂ ਦੇ ਦਈਏ ਇੱਕ ਕਿਲ ਕਰਕੇ ਇਹ ਹੀ ਸਾਡੀ ਹੱਥ ਜੋੜ ਕੇ ਬੇਨਤੀ ਆ ਵੀ ਸਾਡਾ ਕੋਈ ਹੱਲ ਕਰਾਇਆ ਜਾਏ ਮਿਹਨਤ ਕੀਤੀ ਆ ਕਿੰਨੀ ਕੋਚੀ ਸਮਝਦੇ ਤੁਸੀਂ ਦਸੀਂ ਦੋਸ਼ੀ ਹੋਣ ਆਪਾਂ ਪ੍ਰਸ਼ਾਸਨ ਤੁਸੀਂ ਪ੍ਰਸ਼ਾਸਨ ਨੂੰ ਕਹਿ ਸਕਦੇ ਆ ਤੁਸੀਂ ਪੀ ਜਿਵੇਂ ਹਾੜਾ ਹਾਲ ਹੀ ਨਹੀਂ ਹੋਇਆ ਰਿਪੋਰਟ ਬਹੁਤ ਦਿਨਾਂ ਬਾਅਦ ਆਈ ਰਿਪੋਰਟ ਦਾ ਹੱਲ ਹੋਣਾ ਚਾਹੀਦਾ ਜਦੋਂ ਬਿਮਾਰੀ ਤੁਰਪੀ ਆ ਰਿਪੋਰਟ ਬਹੁਤ ਜਲਦ ਤੋਂ ਜਲਦ ਹੋਣੀ ਚਾਹੀਦੀ ਆ ਵੀ ਅਗਲੇ ਤੇ ਪ੍ਰੋਬਲਮ ਐ ਇੱਥੋਂ ਦੇ ਡਾਕਟਰ ਨੂੰ ਅਲਰਟ ਕਰਨਾ ਚਾਹੀਦਾ ਵੀ ਇੱਥੇ ਆਓ ਇਹਦਾ ਵੇਖੋ ਕੀ ਮਕਸਦ ਆ ਕੀ ਟੀਕੇ ਇੰਜੈਕਸ਼ਨ ਐ ਜੋ ਵੀ ਚਲੋ ਇੰਜੈਕਸ਼ਨਾਂ ਦੇ ਬਣੇ ਨਹੀਂ ਆ ਏ ਐਫਸੀ ਏ ਐਸ ਐਫ ਦੇ ਪਰ ਇੱਥੇ ਆਉਣਾ ਚਾਹੀਦਾ ਆ ਮੇਰੀ ਸਹਾਇਤਾ ਕੋਈ ਡਾਕਟਰ ਨਹੀਂ ਆਇਆ ਸਾਰੇ ਡਾਕਟਰ ਅੱਜ ਆਏ ਜੇ ਪਹਿਲਾਂ ਕੋਈ ਡਾਕਟਰ ਇੱਥੇ ਵੜਿਆ ਨਹੀਂ ਆ ਕਿਸੇ ਨੇ ਹੱਲਪ ਨਹੀਂ ਕੀਤੀ ਜਾਣਗੇ ਕੁਝ ਵੀ ਨਹੀਂ ਤੇ ਬਸ ਇੱਕੋ ਗੱਲ ਹਾਰਡ ਪੀੜਤਾਂ ਲਈ ਹਾਰਡ ਪੀੜਤਾਂ ਲਈ ਸਾਡਾ ਵੀ ਬਹੁਤ ਨੁਕਸਾਨ ਹੋ ਗਿਆ ਆ ਤੇ ਸਾਡੀ ਵੀ ਥੋੜੀ ਇਹਨਾਂ ਨਾਲ-ਨਾਲ ਹਾਰਡ ਪੀੜਤਾਂ ਦੇ ਨਾਲ-ਨਾਲ ਸਾਡੀ ਵੀ ਸਹਾਇਤਾ ਕਰਨੀ ਚਾਹੀਦੀ ਸੀ ਬਸ ਇਹੀ ਸਾਡੀ ਬੇਨਤੀ ਜੀ ਪ੍ਰਮਾਣ ਮੰਗ ਇਹ ਵੀ ਚਾਹੀ 23-24 ਲੱਖ ਦਾ 210 ਐਨੀਮਲ ਸਾਡੇ ਮਰ ਗਏ ਆ ਤੇ ਸਾਡਾ ਇਹ ਹੱਲ ਕੀਤਾ ਜਾਵੇ ਤੇ ਸਾਨੂੰ ਮੁਆਵਜ਼ਾ ਸਰਕਾਰ ਵੱਲੋਂ ਦਿੱਤਾ ਜਾਵੇ ਜੋ ਵੀ ਆ ਅੱਛਾ ਜੀ ਹਾਂ ਜੀ ਤੇ ਜੇ ਨਹੀਂ ਹਾਲੂੰ ਲੋ ਤਾਂ ਕੀ ਕਰੋਗੇ ਅੱਗੇ ਕੀ ਸਟੈਪ ਉਪਰੇਟ ਬਸ ਇਹੀ ਜੀ ਹੁਣ ਤੇ ਇਹਨਾਂ ਦੀ ਆ ਫਿਰ ਪ੍ਰਸ਼ਾਸਨ ਕੀ ਕਰਦਾ ਜੀ ਇਹਨਾਂ ਦੇ ਚਾਹੀਦਾ ਆ ਵੀ ਇਦਾਂ ਕਿਸੇ ਦਾ ਸਾਥ ਦੇਣਾ ਚਾਹੀਦਾ ਆ ਫਸਲਾਂ ਤੋਂ ਕਹਿੰਦੇ ਹਟ ਕੇ ਲੱਗੋ ਜੇ ਲੱਗੇ ਤੇ ਕੋਈ ਪ੍ਰਸ਼ਾਸਨ ਸਾਥ ਨਹੀਂ ਸਹੀ ਗੱਲ ਜੀ ਹਾਂ ਮੇਰੇ ਆਪ ਸੱਤ ਬੈਂਡ ਆਏ ਹਾਇਲਟਸ ਦੇ ਵਿੱਚੋਂ ਮੈਂ ਆਪ ਸੋਚਿਆ ਵੀ ਚਲੋ ਪਿਗ ਫਾਰਮ ਕਰਦੇ ਆ ਬਾਹਰ ਕਿਉਂ ਜਾਣਾ ਚਲੋ ਇੱਥੇ ਮਿਹਨਤ ਕਰਦੇ ਆ ਆਪਣੀ ਪਰ ਇੱਥੇ ਕੋਈ ਸੁਣਵਾਈ ਨਹੀਂ ਜੇ ਕੋਈ ਡਾਕਟਰ ਨਹੀਂ ਜੇ ਸੁਣਦਾ ਕੋਈ ਟੀਮ ਨਹੀਂ ਜੇ ਸੁਣਦੀ ਆਣ ਕੇ ਪਾਸਟਰ ਲਈ ਕੱਢਣੇ ਜੇ ਟੀਕਾ ਦੱਸ ਦੋ ਉਹ ਕਰ ਦੋ ਉਹ ਕਰ ਦੋ ਇੱਥੋਂ ਤੱਕ ਕਿ ਡਾਕਟਰ ਕਹਿੰਦੇ ਆ ਵੀ ਸਾਨੂੰ ਸੂਰਾਂ ਬਾਰੇ ਸਮਝ ਹੀ ਨਹੀਂ ਆ ਵੈਟਰਨਰੀ ਦੇ ਡਾਕਟਰ ਹੋਣਾ 70 80 ਹਜ਼ਾਰ ਤਨਖਾਹਾਂ ਲੈਣਦੇ ਆ ਸੂਰ ਹਲਵਾਈਆਂ ਨੂੰ ਤਾਂ ਸਮਝ ਨਹੀਂ ਆਉਣੀ ਸਮਝਾ ਡਾਕਟਰਾਂ ਨੂੰ ਹੀ ਹਣੀ ਡਾਕਟਰ ਸੂਰਾਂ ਦੇ ਬਾਰੇ ਵੀ ਜਾਂ ਮੈਂ ਕਿਸੇ ਰੈਸਟੋਰੈਂਟ ਤੇ ਪੁੱਛਣਾ ਜਾ ਕੇ ਮੈਨੂੰ ਸੂਰਾਂ ਦਾ ਦੱਸੋ ਡਾਕਟਰ ਕਹਿੰਦੇ ਵੀ ਹਾਨੂੰ ਸਮਝ ਹੀ ਨਹੀਂ ਜੇ ਸੂਰਾਂ ਬਾਰੇ ਫਾਰਮ ਦੇ ਵਿੱਚ ਪਾਉਗੇ ਫਿਰ ਸੂਰ ਕੀ ਜਾਂ ਕਿਸ ਤਰ੍ਹਾਂ ਕਿੱਥੇ ਇੰਨਾ ਨੁਕਸਾਨ ਸਾਡਾ ਹੋ ਗਿਆ ਜੇ ਜੇ ਪਹਿਲਾਂ ਕੋਈ ਹੱਲ ਹੋਊਗਾ ਅਬਲ ਤੇ ਹੋਣਾ ਨਹੀਂ ਹੁਣ ਫਾਰਮ ਵੀ ਸਾਡੇ ਕਹਿੰਦੇ 6 ਮਹੀਨੇ ਤਾੜਾ ਫਾਰਮ ਬੰਦ ਰਹਿਣਾ ਹੈ ਜੀ ਅਸੀਂ ਰੱਖੀ ਇੱਕ ਦਿਨ ਬੰਦਾ ਕਿਤਨਾ ਰੱਖੀ 6 ਮਹੀਨੇ ਹੀ ਮੁਫਤ ਦੀ ਰੱਖੀ ਕਿੱਦਾਂ ਰੱਖ ਸਕਦੇ ਇੰਨਾ ਤਕੜਾ ਪ੍ਰੋਜੈਕਟ ਤੋਰ ਕੇ 22 ਲੱਖ ਰੁਪਇਆ ਸਾਰਾ ਛੱਡ ਤੇ ਲ 12 13 ਉਹ ਲਾਇਆ ਜਾਨਵਰ ਪਾਏ ਤੇ ਅਸੀਂ ਕਿੱਦਾਂ ਮਤਲਬ 6 ਮਹੀਨੇ ਫਾਰਮ ਹੀ ਬੰਦ ਕਰ ਦਈਏ ਫਿਰ ਉਹ ਜੇ ਸਾਰਾ ਲਹੂ ਲਵਾਨ ਛੱਡ ਖਿਲ ਰਿਹਾ ਕਿ ਜੀ ਤੁਹਾਡਾ ਸੈਨੀਟਾਈਜ਼ ਕਰਕੇ ਜਾਣਾ ਹੈ ਅੰਦਰ ਵੇਖ ਸਕਦੇ ਸਾਰੇ ਲਹੂ ਲਵੂ ਜੇ ਕੋਈ ਸਫਾਈ ਬਸ ਇੱਕ ਫਾਰਮੈਲਟੀ ਸਾਰੀ ਪੂਰੀ ਹੋਈ ਜੀ ਬਸ ਇਹ ਡਾਕਟਰ ਜ਼ਿੰਮੇਵਾਰ ਸਾਰੇ ਨਹੀਂ ਹਾਂਜੀ ਕਹਿ ਸਕਦੇ ਡਾਕਟਰ ਵੀ ਤੇ ਬਾਕੀ ਚਲੋ ਠੀਕ ਹੈ ਇਹਨਾਂ ਦੇ ਕਰਨਾ ਚਾਹੀਦਾ ਹੱਲ ਡਾ ਤੇ ਵਧੀਆ ਬਿਮਾਰੀ ਹੈ ਕੀ ਪਤਾ ਨਹੀਂ ਲੱਗਾ ਨਹੀਂ ਬਿਮਾਰੀ ਤੇ ਪਹਿਲਾਂ ਤੇ ਚਲੋ ਪਤਾ ਨਹੀਂ ਸੀ ਫਿਰ ਇਹਨਾਂ ਦੇ ਡਾਕਟਰਾਂ ਦੇ ਮਨ ਤਰਲੇ ਕੀਤੇ ਰਿਕਵੈਸਟ ਕੀਤੀ ਇਹਨਾਂ ਨੇ ਚਲੋ ਕੀਤਾ ਬਪਾਲ ਰਿਪੋਰਟ ਕੱਲੀ ਹੁਣ ਵੀ ਬਿਮਾਰੀ ਸਾਨੂੰ ਕੱਲ ਰਾਤੀ ਪਤਾ ਲੱਗੀ ਵੀ ਏਐਸਐਫ ਵਾਇਰਸ ਆਇਆ ਕੋਈ ਇਦਾਂ ਦਾ ਕੁਝ ਆਇਆ ਹੈ ਤੇ ਅਸੀਂ ਚਲੋ ਆਖਿਆ ਵੀ ਸਾਨੂੰ ਚਲੋ ਜੋ ਪੁਰਾਣੇ ਮਰੇ ਉਹਨਾਂ ਦਾ ਵੀ ਕੋਈ ਮੁਆਵਜ਼ਾ ਦਿੱਤਾ ਜਾਵੇ ਚਲੋ ਇਹ ਆਂਦੇ ਵੀ ਨਹੀਂ ਜੋ ਸਾਨੂੰ 6 ਬੱਚੇ ਤੁਹਾਡੇ ਰਹਿ ਗਏ ਫਾਰਮ ਦੇ ਵਿੱਚ 6ਾਂ ਦਾ ਹੀ ਮਿਲਣਾ ਹੈ 6 ਇਹਨਾਂ ਦਾ ਕੋਈ ਲਾਜ ਨਹੀਂ ਹੈਗਾ ਇਸ ਬੋਲ ਨਹੀਂ ਲਾਜ ਨਹੀਂ ਜੇ ਇਹ ਆਂਦੇ ਹੈਗਾ ਕੋਈ ਇੰਜੈਕਸ਼ਨ ਵੀ ਨਹੀਂ ਜੇ ਬਣਿਆ ਅਜੇ ਤੱਕ ਤੁਹਾਨੂੰ ਪਹਿਲਾਂ ਨਹੀਂ ਗਾਈਡ ਕੀਤਾ ਗਿਆ ਕੋਈ ਇਹੋ ਜਿਹੀਆਂ ਬਿਮਾਰੀਆਂ ਪਹਿਲਾਂ ਗਾਈਡ ਕੀਤਾ ਆਂਦੀਆਂ ਆਂਦੇ ਏਐਸਐਫ ਆਂਦੀ ਆ ਪਰ ਬਹੁਤ ਬਾਇਓ ਸਿਕਿਉਰਟੀ ਰੱਖੋ ਬਹੁਤ ਜਿਆਦੀ ਰੱਖੀ ਆ ਤੇ ਇਹ ਤੇ ਚਲੋ ਕੁਦਰਤ ਦੇ ਰੱਬ ਦੇ ਰੰਗ ਜੇ ਤੇ ਬਾਕੀ ਇਹਨਾਂ ਦਾ ਫਰਜ਼ ਹੈ ਵੀ ਸਾਡੇ ਨਾਲ ਸਾਥ ਦੋ ਤੇ ਸਾਥ ਦਿੰਦੇ ਨਹੀਂ ਐ ਬਸ 6 ਰਹਿ ਗਏ ਆ 6ਾਂ ਦੇ ਪੈਸੇ ਮਿਲਨੇ ਦੱਸੋ ਜੀ ਅਸੀਂ 6 ਬੱਚਾ ਐਡਾ ਫਾਰਮ ਪਾ ਗਏ 6ਾਂ ਬੱਚਾ ਦਾ ਕੀ ਲਵਾਂਗੇ ਸਾਨੂੰ ਤੇ ਆਪ ਦੁੱਖ ਹੋਇਆ ਸਾਡੇ ਸੂਰ ਕਿੱਲੇ ਹੋਏ ਚਲੋ ਬਿਮਾਰੀ ਕਰਨੇ ਚਾਹੀਦੇ ਸੀ ਕਿਲ ਹੋਏ ਪਰ ਜਿਹੜੇ 190 203 ਜਾਨਵਰ ਜਿਹੜੇ ਹੋਏ ਆ ਬਿਮਾਰ ਉਹ ਉਹਦਾ ਕਿੱਥੇ ਆ ਕਿਹੜੀ ਟੀਮ ਆਈ ਸਾਡੇ ਨਾਲ ਵੀ ਹੈਲਪ ਕਰਾਉਣ ਜਾਂ ਤੇਰੇ ਇੰਜੈਕਸ਼ਨ ਲਵਾਈਏ ਤੇਰਾ ਕੁਝ ਨਹੀਂ ਜਾਇਆ ਹੁਣ ਸਾਰੇ ਆਏ ਆ ਜਦੋਂ ਮਗਰੋਂ ਪੂਰਾ ਤੱਕਾ ਜੋਰ ਵੱਜਾ ਵੀ ਐਸਐਫ ਵਾਇਰਸ ਚਾਹੀਏ ਤਾਂ ਸਾਰੇ ਆਏ ਆ ਹਾਏ ਸਰ ਕੀ ਨਾਮ ਹੈ ਤੇ ਕਿਹੜੀ ਬਿਮਾਰੀ ਫੈਲੀ ਹੈ ਕੀ ਇਹ ਦੇ ਜੀ ਮੇਰਾ ਨਾਮ ਡਾਕਟਰ ਰਵਿੰਦਰ ਸਿੰਘ ਅੰਗ ਹੈ ਜੀ ਮੈਂ ਅਸਿਸਟੈਂਟ ਡਾਇਰੈਕਟਰ ਹਾਂ ਤੇ ਇਹ ਜਿਹੜੀ ਬਿਮਾਰੀ ਸੂਰਾਂ ਦੇ ਵਿੱਚ ਫੈਲੀ ਹੈ ਇਹਦਾ ਨਾਮ ਅਫਰੀਕਨ ਸਵਾਈਨ ਫੀਵਰ ਹੈ ਇਹ ਸੂਰਾਂ ਦੀ ਇੱਕ ਵਾਇਰਲ ਬਿਮਾਰੀ ਹੈ ਜਿਸਦਾ ਕੋਈ ਇਲਾਜ ਨਹੀਂ ਹੈ ਪਰ ਇਹ ਇਨਸਾਨਾਂ ਨੂੰ ਨਹੀਂ ਹੁੰਦੀ ਇਹ ਸੂਰਾਂ ਨੂੰ ਇਫੈਕਟ ਕਰਦੀ ਹੈ ਤੇ ਇਹ ਇਸ ਇਲਾਕੇ ਦੇ ਵਿੱਚ ਬਿਮਾਰੀ ਰਿਪੋਰਟ ਹੋਈ ਹੈ ਇਹਨੇ ਸੋਹ ਰਿਹਾ ਕਿਹੜਾ ਫਾਰਮ ਹੈ ਤੇ ਕੀ ਦਿੱਤੀ ਜਾ ਰਹੀ ਹੈ ਸਭ ਨੂੰ ਧਾਰਵਲ ਥਾਲੀਵਾਲ ਕਰੀਅਰ ਪਿੰਡ ਆ ਜਿਹੜਾ ਉੱਥੇ ਇਹ ਰਿਪੋਰਟ ਹੋਈ ਆ ਉਸਦੇ 6 ਸੂਰ ਨੇ ਉਸ ਫਾਰਮ ਵਿੱਚ ਇਹਦੀ ਸਾਵਧਾਨੀ ਇਹ ਹੈ ਕਿ ਇਹ ਕਿਉਂਕਿ ਇਹ ਬਿਮਾਰੀ ਅੱਗੇ ਨਾਲ ਸੂਰਾਂ ਦੇ ਵਿੱਚ ਫੈਲ ਜਾਵੇ ਉਸ ਇਲਾਕੇ ਦੇ ਵਿੱਚ ਜਿਹੜਾ ਸੂਰ ਜਿਨ੍ਹਾਂ ਨੂੰ ਬਿਮਾਰੀ ਹੋਈ ਆ ਉਹਨਾਂ ਨੂੰ ਉਸੇ ਫਾਰਮ ਦੇ ਵਿੱਚ ਮਾਰ ਕੇ ਦਬਰਾਇਆ ਜਾਂਦਾ ਤੇ ਜਿਹੜਾ ਫਾਰਮ ਹੈ ਉਹਨੂੰ ਸੈਨੀਟਾਈਜ਼ ਕੀਤਾ ਜਾਂਦਾ ਉਹਨੂੰ ਸੀਲ ਕੀਤਾ ਜਾਂਦਾ ਤੇ ਆਲੇ ਦੁਆਲੇ ਦੇ ਏਰੀਏ ਦੇ ਵਿੱਚ ਜਿਹੜੀ ਉਹ ਸੂਰਾਂ ਦੀ ਜਿਹੜਾ ਸੇਲ ਪਰਚੇਜ ਬੰਦ ਕੀਤੀ ਜਾਂਦੀ ਹੈ ਸਰਵਲੈਂਸ ਕੀਤਾ ਜਾਂਦਾ ਤਾਂ ਕਿ ਬਿਮਾਰੀ ਅੱਗੇ ਸੂਰਾਂ ਨੂੰ ਨਾ ਫੈਲ ਜਾਏ ਇਸ ਏਰੀਏ ਦੇ ਵਿੱਚ ਕੀ ਸ਼ਾਮਿਲ ਹੋ ਰਿਹਾ ਹੈ ਯਾਰ ਜੀ ਇਸ ਏਰੀਏ ਦੇ ਵਿੱਚ ਜੀ ਨੋਟੀਫਿਕੇਸ਼ਨ ਹੋ ਚੁੱਕੀ ਆ ਇਸ ਏਰੀਏ ਦੇ ਵਿੱਚ ਜਿਹੜੇ ਉਸ ਸੂਰ ਨੇ ਉਹਨਾਂ ਨੂੰ ਮਾਰ ਕੇ ਤਫਨਾਇਆ ਜਾ ਰਿਹਾ ਇਸ ਵੇਲੇ ਤੇ ਫਾਰਮ ਨੂੰ ਸੈਨੀਟਾਈਜ਼ ਕੀਤਾ ਜਾਏਗਾ ਜੀ ਤੇ ਇੱਥੋਂ ਜਿਹੜੀ ਸੇਲ ਪਰਚੇਜ਼ ਸਰਵੇਲੈਂਸ ਕੀਤਾ ਜਾਏਗਾ ਸਾਡੀਆਂ ਟੀਮਾਂ ਵੱਲੋਂ ਕਿ ਹੋਰ ਤੇ ਨਹੀਂ ਨਿਸ਼ਾਨੀਆਂ ਤੇ ਉਹਨਾਂ ਦੇ ਸੈਂਪਲ ਨੇ ਜਿਹੜੇ ਉਹ ਵੀ ਟੈਸਟ ਵਾਸਤੇ ਭੇਜੇ ਜਾਣਗੇ ਤੇ ਸੂਰਾਂ ਦੀ ਜਿਹੜੀ ਇੱਥੋਂ ਸੇਲ ਪਰਚੇਜ਼ ਨੂੰ ਬੈਨ ਕੀਤਾ ਗਿਆ ਕੁਝ ਲੋਕ ਮੀਟ ਵੀ ਖਾਂਦੇ ਆ ਉਹਦੇ ਕੋਸਾ ਨਹੀਂ ਹੋਏਗਾ ਮਨਤੀ ਜੀਵਨ ਦਾ ਇਹ ਜਿਹੜੀ ਬਿਮਾਰੀ ਹੈ ਕਿਉਂਕਿ ਇਹ ਇਨਸਾਨਾਂ ਦੀ ਨਹੀਂ ਹੈ ਇਹ ਇਕੱਲੇ ਸੂਰਾਂ ਦੀ ਬਿਮਾਰੀ ਹੈ ਇਸ ਕਰਕੇ ਇਹਦੇ ਕੋਈ ਘਬਰਾਉਣ ਦੀ ਲੋੜ ਨਹੀਂ ਹੈ ਦੂਸਰਾ ਜਿਹੜਾ ਇਸ ਏਰੀਆ ਦੇ ਵਿੱਚ ਸੂਰ ਇਨਫੈਕਟਡ ਨੇ ਉਹਨਾਂ ਨੂੰ ਮਾਰ ਕੇ ਦਫਨਾ ਦਿੱਤਾ ਗਿਆ ਇਸ ਕਰਕੇ ਉਹਨਾਂ ਦਾ ਇੱਥੋਂ ਮੀਟ ਹੈ ਜਿਹੜਾ ਅੱਗੇ ਇਧਰ ਉਧਰ ਨਹੀਂ ਵਿਕੇਗਾ ਤੇ ਦੂਸਰਾ ਇਹ ਹੈ ਕਿ ਇਸ ਫਾਰਮ ਤੋਂ ਇਨਸਾਨ ਕਿਸੇ ਹੋਰ ਫਾਰਮ ਚ ਲੈ ਜਾਂਦਾ ਜਾਂ ਸੂਰ ਚ ਲੈ ਜਾਂਦਾ ਤੇ ਫਿਰ ਉਹਨਾਂ ਨੂੰ ਅੱਗੇ ਇਨਫੈਕਟ ਹੋ ਹੋ ਫਾਰਮ ਇਨਫੈਕਟ ਹੋ ਸਕਦੇ ਆ ਪਰ ਇਹ ਬਿਮਾਰੀ ਨਾ ਫੈਲੇ ਇਸ ਕਰਕੇ ਇਹ ਸਾਰਾ ਨੋਟੀਫਿਕੇਸ਼ਨ ਇੱਥੇ ਕਰ ਦਿੱਤਾ ਗਿਆ ਹੈ ਆਮ ਲੋਕਾਂ ਨੂੰ ਇਹ ਹੀ ਕਹਿਣਾ ਚਾਹਾਂਗੇ ਕਿ ਇਹਦਾ ਬਿਮਾਰੀ ਦਾ ਹੜ ਨਾਲ ਕੋਈ ਸਬੰਧ ਨਹੀਂ ਹੈ ਇਹ ਬਿਮਾਰੀ ਬਿਨਾਂ ਹੜਾਂ ਤੋਂ ਵੀ ਸਾਡੇ ਇਧਰ ਉਧਰ ਫਾਰਮਾਂ ਤੇ ਕਾਫੀ ਰਿਪੋਰਟ ਹੁੰਦੀ ਹੈ ਜਿੱਥੇ ਕਿਤੇ ਵੀ ਰਿਪੋਰਟ ਹੁੰਦੀ ਹੈ ਉੱਥੇ ਇਹੀ ਸੇਮ ਸਾਵਧਾਨੀਆਂ ਜਿਹੜੀਆਂ ਅਪਣਾਈਆਂ ਜਾਂਦੀਆਂ ਨੇ ਉੱਥੋਂ ਸੂਰਾਂ ਦੀ ਸੇਲ ਪਰਚੇਜ਼ ਰੋਕੀ ਜਾਂਦੀ ਹੈ ਤੇ ਸੂਰਾਂ ਨੂੰ ਉੱਥੇ ਮਾਰ ਕੇ ਦਫਨਾਇਆ ਜਾਂਦਾ ਤੇ ਇਹ ਉਹੀ ਬਿਮਾਰੀ ਹੈ ਜਿਹੜੀ ਬਾਕੀ ਹੁੰਦੀ ਹੈ ਤੇ ਇਹਦਾ ਕੋਈ ਖਬਰਾਂ ਦੀ ਲੋੜ ਨਹੀਂ ਹੈ ਇਹ ਇਨਸਾਨਾਂ ਦੀ ਬਿਮਾਰੀ ਨਹੀਂ ਹੈ